ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ mohindrpalloomba। ਦੋਸਤੋ, ਬਹੁਪੱਖੀ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਣ ਦਾ ਜਿਹੜਾ ਸਿਲਸਿਲਾ ਅੱਜ ਅੱਗੇ ਵਧਾ ਰਹੇ ਹਾਂ ਤੇ ਅੱਜ ਇੱਕ ਤੁਹਾਨੂੰ ਅਜਿਹੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਗੁਣਾਂ ਦੀ ਗੁਥਲੀ ਕਿਹਾ ਜਾ ਸਕਦਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਬਹੁਪੱਖੀ ਸ਼ਖਸੀਅਤ ਕਹਿੰਦੇ ਹਾਂ। ਉਹਨਾਂ ਦੇ ਵਿੱਚ ਜਿਹੜਾ ਅੱਖਰਕਾਰੀ ਦਾ ਗੁਣ ਪਰਮਾਤਮਾ ਨੇ ਹੀ ਉਹਨਾਂ ਨੂੰ ਦਿੱਤਾ ਹੋਇਆ ਹੈ ਤੇ ਉਹਦੇ ਨਾਲ ਨਾਲ ਉਹ ਰਾਗਾਂ ਦੇ ਵਿੱਚ ਕੀਰਤਨ ਵੀ ਕਰਦੇ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਫਲਾਵਰ ਡੈਕੋਰੇਸ਼ਨ ਵੀ ਕਰਦੇ ਹੈ। ਹਰ ਵੱਡੇ ਪ੍ਰੋਗਰਾਮ ਤੇ ਜਾਣੀ ਦੀ ਉਹਨਾਂ ਦੀ ਡੈਕੋਰੇਸ਼ਨ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਮੇਰੀ ਮੁਰਾਦ ਹੈ ਸਰਦਾਰ ਰਣਜੀਤ ਸਿੰਘ ਜੀ ਸੋਹਲ ਸਾਹਿਬ, ਜੋ ਕਿ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ।
ਸਵਾਗਤ ਹੈ ਜੀ ਤੁਹਾਡਾ GDB News ਤੇ।
Thank you so much ਜੀ। GDPR ਦੇ TV ਦੇ ਵਾਲਿਆਂ ਦਾ ਤੁਹਾਡਾ ਵੀ ਬਹੁਤ, ਲੂੰਬਾ ਸਾਹਿਬ ਜੀ ਤੁਹਾਡਾ ਵੀ ਬਹੁਤ, ਕੈਮਰਾਮੈਨ ਜੀ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ
ਸੋਹਲ ਸਾਹਿਬ, ਆਪਾਂ 3 ਕੁ ਸਾਲ ਪਹਿਲਾਂ ਮਿਲੇ ਸੀਗੇ, ਉਸ ਵੇਲੇ ਜਾਣੀ ਦੀ ਤੁਸੀਂ ਇਹ ਕੰਮ ਕਰ ਰਹੇ ਸੀਗੇ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕੁਝ ਦਿਨ ਪਹਿਲਾਂ ਕਿ ਵੀ ਤੁਹਾਡੀ ਇਸ ਕਲਾ ਨੂੰ ਦੁਨੀਆ ਦੇ ਸਾਹਮਣੇ ਜ਼ਰੂਰ ਰੱਖਿਆ ਜਾਵੇ।
ਜੀ। ਜੀ।
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਵੀ ਤੁਹਾਡਾ ਇਹਦੇ ਤੋਂ ਇਲਾਵਾ ਕਿੱਤਾ ਕੀ ਹੈ?
ਦੇਖੋ ਜੀ, ਪਹਿਲਾਂ ਮੇਰੀ ਵਰਕਸ਼ਾਪ ਸੀਗੀ। ਮੇਰਾ ਜਨਮ ਮੰਡੀ ਗੋਬਿੰਦਗੜ੍ਹ ਦਾ ਹੈ।
ਅੱਛਾ ਅੱਛਾ ਜੀ।
ਉੱਥੇ ਸਾਡੀ ਰੋਲਿੰਗ ਮਿਲ ਸੀਗੀ।
ਹੂੰ ਹੂੰ
ਫਿਰ ਕਾਰੋਬਾਰ ਵੰਡੇ ਜਾਣ ਕਰਕੇ ਮੈਂ ਮੋਗੇ ਆ ਗਿਆ। ਇੱਥੇ ਮੈਂ ਕਮਾਣੀ ਪੱਟੇ ਦਾ ਕੰਮ ਕਰਦਾ ਰਿਹਾ, ਮੈਨੂਫੈਕਚਰਿੰਗ ਕਰਦਾ ਰਿਹਾ।
ਅੱਛਾ ਜੀ।
ਉਸ ਤੋਂ ਬਾਅਦ ਲਿਫਟਾਂ ਦਾ ਕੰਮ ਵੀ ਕਰਦਾ ਰਿਹਾ ਅਤੇ ਉਸ ਤੋਂ ਬਾਅਦ ਫਿਰ ਮੈਂ ਕੰਮ ਬੰਦ ਕਰ ਦਿੱਤਾ ਅਤੇ ਬੇਟੇ ਨੇ ਕੰਮ ਸਾਂਭ ਲਿਆ।
ਹੂੰ ਹੂੰ
ਹੁਣ ਬੇਟਾ ਕੰਮ ਅੱਗੇ ਕਰ ਰਿਹਾ, ਉਹ ਆਪਦੇ ਹਿਸਾਬ ਨਾਲ ਜਿਹੜਾ ਉਹਨੂੰ ਚੰਗਾ ਲੱਗਦਾ ਉਹ ਕੰਮ ਕਰ ਰਿਹਾ, ਮੋਬਾਈਲਾਂ ਦਾ ਕੰਮ ਕਰ ਰਿਹਾ।
ਠੀਕ ਹੈ।
ਹਾਂਜੀ।
ਇਹ ਅੱਖਰਕਾਰੀ ਕਦੋਂ ਸ਼ੁਰੂ ਕੀਤੀ ਫਿਰ?
ਅੱਖਰਕਾਰੀ ਦਾ ਸ਼ੌਕ ਜੀ ਮੈਨੂੰ ਬਸ ਇਹ ਦੇਖ ਕੇ ਮੈਂ ਕੰਪਿਊਟਰ 'ਤੇ ਥੋੜ੍ਹਾ ਜਿਹਾ ਕੰਮ ਕਰਦਾ ਹੁੰਦਾ ਸੀ ਕੋਰਲ ਡਰਾ 'ਚ, ਅਤੇ ਉੱਥੇ ਮੈਂ ਦੇਖਦਾ ਸੀ ਪੰਜਾਬੀ ਦੇ ਫੌਂਟ ਹੈ ਨਹੀਂ ਗੇ।
ਹੂੰ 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 ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ।
ਪੰਜਾਬੀ ਦੇ ਫੌਂਟ ਇੰਨੇ ਹੈ ਨਹੀਂ ਗੇ, ਕੁਛ ਮਤਲਬ ਇੱਕੋ ਤਰ੍ਹਾਂ ਦੇ ਹੀ ਹੈ, ਕੋਈ ਬੋਲਡ ਹੈ, ਕੋਈ ਇਨੀਸ਼ੀਅਲ ਜਿਹਾ, ਕੁਛ ਇਟੈਲਿਕ ਹੈ, ਕੋਈ ਕਿਸ ਤਰ੍ਹਾਂ।
ਇਟੈਲਿਕ ਹੈ, ਕੁਛ ਇਸ ਤਰ੍ਹਾਂ। ਹੂੰ ਹੂੰ
ਲੇਕਿਨ ਮੈਨੂੰ ਸੀ ਮੇਰਾ ਸ਼ੌਕ ਥੋੜ੍ਹਾ ਥੋੜ੍ਹਾ ਬਣਦਾ ਗਿਆ ਔਰ ਮੈਂ ਆਪਦੇ ਆਫਿਸ ਟੇਬਲ 'ਤੇ ਹੀ ਪੈਨਸਲ ਨਾਲ ਮੈਂ ਕਰਨਾ ਸ਼ੁਰੂ ਕਰ ਦਿੱਤਾ ਅੱਖਰਕਾਰੀ।
ਓਕੇ।
ਹੌਲੀ ਹੌਲੀ ਉਹ ਸ਼ੌਕ ਵੱਧਦਾ ਵੱਧਦਾ ਇਸ ਪਾਸੇ ਨੂੰ ਆ ਗਿਆ ਅਤੇ ਮੈਂ ਫਿਰ 8 ਕੁ ਸਾਲ ਤੋਂ ਇਹ ਕੰਮ ਸ਼ੁਰੂ ਕੀਤਾ।
8 ਸਾਲ ਤੋਂ।
ਹਾਂਜੀ ਹਾਂਜੀ।
ਹੁਣ ਤੁਹਾਡੀ ਉਮਰ ਕਿੰਨੀ ਹੈ?
ਹੁਣ ਮੇਰੀ ਜੀ 18 ਜੂਨ 2024 ਨੂੰ 67ਵਾਂ ਸਾਲ ਲੱਗ ਜਾਏਗਾ।
67 ਸਾਲ। ਇਹਦਾ ਮਤਲਬ ਤੁਸੀਂ 59 ਸਾਲ ਦੀ ਉਮਰ ਦੇ ਵਿੱਚ ਜਾ ਕੇ ਇਹ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਕਾਰਨ?
ਦੇਖੋ ਜੀ, ਜਦੋਂ ਵਾਹਿਗੁਰੂ ਜੀ ਨੇ ਕਰਾਉਣਾ ਹੁੰਦਾ, ਜਿਹੜੇ ਸਮਾਂ ਕਰਾਉਣਾ ਕੰਮ, ਤਾਂ ਕੋਈ ਉਮਰ ਦੇ ਕੋਈ ਨਹੀਂ ਰੱਖਦੀ।
ਨਹੀਂ, ਜ਼ਿੰਦਗੀ ਦੇ ਵਿੱਚ ਕੋਈ ਘਟਨਾ ਕੋਈ ਉਹੋ ਜਿਹੀ ਕੋਈ ਵਾਪਰੀ ਤਾਂ ਨਹੀਂ?
ਕੋਈ ਚੱਲਦੀ ਹੈ ਜੀ, ਘਟਨਾ ਤਾਂ ਹੋਈ ਵੀ ਹੈ।
ਅੱਛਾ ਜੀ।
ਉਸ ਘਟਨਾ ਤੋਂ ਬਾਅਦ ਮੈਂ ਇਹ ਕੰਮ ਸ਼ੁਰੂ ਕੀਤਾ ਜੀ। ਵਾਹਿਗੁਰੂ ਜੀ ਨੇ ਆਪ ਮੈਨੂੰ ਇਹ ਕੰਮ ਕਰਾਇਆ। ਹਾਂਜੀ ਹਾਂਜੀ।
Okay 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 okay.
ਔਰ ਇਸ ਤਰ੍ਹਾਂ ਮੈਂ ਆਪਦਾ ਮਤਲਬ ਜਿਹੜਾ ਟਾਈਮ ਮੇਰਾ ਬਹੁਤ ਵਧੀਆ ਪਾਸ ਹੋਣ ਲੱਗ ਗਿਆ ਅਤੇ ਇਸ ਪਾਸੇ ਮੈਂ ਫੁੱਲ ਹੀ ਕੰਮ ਲੱਗ ਗਿਆ।
ਹੂੰ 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 ਰਣਜੀਤ ਜੀ, ਤੁਸੀਂ 250 ਤੋਂ ਵੱਧ ਡਿਜ਼ਾਈਨ ਦੇ ਵਿੱਚ ਪੰਜਾਬੀ ਫੌਂਟ ਤਿਆਰ ਕਰ ਚੁੱਕੇ ਹੋ ਹੁਣ ਤੱਕ, ਹੈ ਨਾ ਜੀ?
ਜੀ ਹਾਂਜੀ ਜੀ।
ਤੇ ਇਹ ਫੌਂਟ ਹੈ ਜਿਹੜੇ, ਇਹਨਾਂ ਨੂੰ ਕੋਈ ਤੁਸੀਂ ਰਜਿਸਟਰਡ ਵੀ ਕਰਵਾਇਆ ਕਿ?
ਨਹੀਂ, ਰਜਿਸਟਰ ਨਹੀਂ ਕਰਾਇਆ। ਮੇਰੀ ਕੋਸ਼ਿਸ਼ ਸੀ ਵੀ ਇਹ ਅਗਰ ਪੰਜਾਬੀ ਯੂਨੀਵਰਸਿਟੀ ਤੋਂ ਜਾਂ ਜਿਹੜੇ ਫੌਂਟ ਤਿਆਰ ਕਰਦੇ ਆ ਉਹਨਾਂ ਤੋਂ ਤਿਆਰ ਕਰਾਵਾਂ, ਪਰ ਹਜੇ ਉਹ ਕੰਮ ਸਿਰੇ ਨਹੀਂ ਚੜ੍ਹ ਸਕਿਆ।
ਹੂੰ ਆਓ, ਇਹਨਾਂ ਦੀ ਜੇ ਤੁਸੀਂ ਪੇਟੈਂਟ ਕਰਵਾ ਲਓ, ਰਜਿਸਟਰਡ ਕਰਵਾ ਲਓ, ਤਾਂ ਇਹ ਤਾਂ ਤੁਹਾਡੀ ਇਨਕਮ ਦਾ ਬਹੁਤ ਵੱਡਾ ਸੋਰਸ ਬਣ ਸਕਦਾ ਹੈ।
ਹਾਂਜੀ ਹਾਂਜੀ, ਮੇਰੇ 250 ਤੋਂ ਉੱਪਰ ਫੌਂਟ ਨੇ, ਸਾਰੇ ਵੱਖਰੇ ਵੱਖਰੇ ਫੌਂਟ ਹੈ। ਔਰ ਜਿੰਨੀ ਵੀ ਮੈਂ ਹੁਣ ਤੱਕ ਕੈਲੀਗ੍ਰਾਫੀ ਕੀਤੀ ਹੈ, ਅੱਖਰਕਾਰੀ ਕੀਤੀ ਹੈ, ਉਹ 'ਚ ਸਾਰਿਆਂ 'ਚ ਹੀ ਅਲੱਗ-ਅਲੱਗ ਫੌਂਟ ਮੈਂ ਇਸਤੇਮਾਲ ਕੀਤੇ ਹੈ, ਕੋਈ ਫੌਂਟ ਦੁਬਾਰਾ ਇਸਤੇਮਾਲ ਨਹੀਂ ਕੀਤਾ।
ਹੂੰ ਹੂੰ ਸਿਰਫ ਫੌਂਟ ਹੀ ਕਰਦੇ ਹੋ ਕਿ ਕੁਝ ਹੋਰ ਵੀ ਕਰ ਰਹੇ?
ਨਹੀਂ, ਡਿਜ਼ਾਇਨਿੰਗ ਜਿਹੜੀ ਇਹਦੀ ਫੌਂਟ ਦੀ ਡਿਜ਼ਾਇਨਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਔਰ ਉਹਦੇ ਵਿੱਚ ਅਸੀਂ ਜਿਹਨੂੰ ਕੈਲੀਗ੍ਰਾਫੀ ਕਹਿ ਸਕਦੇ ਹਾਂ, ਟਾਈਪੋਗ੍ਰਾਫੀ ਕਹਿ ਸਕਦੇ ਹਾਂ ਔਰ ਗ੍ਰੈਫਿਟੀ ਕਹਿ ਸਕਦੇ ਹਾਂ।
ਡਿਜ਼ਾਈਨਿੰਗ ਹੋ ਗਈ। ਹੂੰ
ਇਹਨਾਂ ਤਿੰਨ ਤਰ੍ਹਾਂ ਦੇ ਨਾਲ ਮੈਂ ਇਹ ਕੰਮ ਇਹਨਾਂ ਫੌਂਟਾਂ 'ਚ ਮੈਂ ਇਹ ਕੰਮ ਕਰ ਰਿਹਾ।
ਕਰ ਰਹੇ ਹੋ।
ਹਾਂਜੀ।
ਜਾਣੀ ਦੀ ਚਿੱਤਰਕਾਰੀ ਵਾਲੇ ਪਾਸੇ ਜ਼ਿਆਦਾ ਨਹੀਂ ਹੈਗਾ ਵੀ ਜ਼ਿਆਦਾ ਦਿਨ ਦੀ ਫੌਂਟ ਵਾਲੇ ਪਾਸੇ ਧਿਆਨ ਹੈ।
ਨਹੀਂ ਜੀ। ਹਾਂਜੀ, ਮੈਂ ਫੌਂਟ ਜ਼ਿਆਦਾ ਕ੍ਰੀਏਸ਼ਨ ਕਰਦਾ ਔਰ ਤੁਸੀਂ ਮੈਨੂੰ ਅਗਰ ਹੁਣ ਵੀ ਕਹੋਗੇ, ਮੈਂ ਹੁਣ ਵੀ ਕੋਈ ਨਵਾਂ ਫੌਂਟ ਹੀ ਤਿਆਰ ਕਰ ਸਕਦਾ।
ਹੂੰ ਅੱਛਾ ਜੀ।
ਹਾਂਜੀ
ਇਹ ਪ੍ਰਮਾਤਮਾ ਵੱਲੋਂ ਹੀ ਗੋਡ ਗਿਫਟ ਹੈ ਇਹਨਾਂ ਨੂੰ ਜੀ। ਮੈਂ ਇਹਨਾਂ ਨੂੰ ਦੋ ਤਿੰਨ ਜਿਹੜੇ ਸਾਡੇ ਮੇਲੇ ਲੱਗਦੇ ਆ, ਸਾਹਿਤਕ ਮੇਲੇ, ਉਹਨਾਂ ਦੇ ਵਿੱਚ ਦੇਖਿਆ ਔਰ ਇਹਨਾਂ ਨੇ ਮੇਰਾ ਨਾਮ ਵੀ ਮੈਨੂੰ ਲਿਖ ਕੇ ਦਿੱਤਾ ਸੀਗਾ ਅੱਜ ਤੋਂ 2-2.5 ਸਾਲ ਪਹਿਲਾਂ, ਜੋ ਕਿ ਮੇਰੇ ਘਰ ਦੀ ਕੰਧ ਤੇ ਬੜਾ ਸਜਿਆ ਹੋਇਆ ਹੁਣ ਤੱਕ। ਸੋ ਇਹਨਾਂ ਅੰਦਰ ਇੰਨਾ ਆਰਟ ਹੈ ਕਿ ਸਿਰਫ 10 ਮਿੰਟ ਦੇ ਵਿੱਚ ਵਿੱਚ ਤੁਹਾਡਾ ਨਾਮ ਹੈ ਜਿਹੜਾ ਉਹ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਲਿਖ ਕੇ ਤੁਹਾਨੂੰ ਦੇ ਦਿੰਦੇ ਆ। ਸੋ ਰਣਜੀਤ ਸਿੰਘ ਜੀ, ਤੁਹਾਡੇ ਅੰਦਰ ਪ੍ਰਮਾਤਮਾ ਨੇ ਇਹ ਕਲਾ ਦਿੱਤੀ ਤੁਹਾਨੂੰ, ਗੋਡ ਗਿਫਟ ਹੋ ਗਿਆ ਸਮਝ ਲਓ ਇੱਕ ਤਰ੍ਹਾਂ ਦੇ ਨਾਲ।
ਜੀ।
ਤੇ ਤੁਸੀਂ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਸ ਕਲਾ ਦੇ ਨਾਲ ਜੋੜਨ ਲਈ ਕੁਝ ਕਰ ਰਹੇ ਹੋ?
ਹਾਂਜੀ, ਉਹਦੇ ਲਈ ਅਸੀਂ ਬਹੁਤ ਵੱਡਾ ਯਤਨ ਕਰ ਰਹੇ ਹਾਂ।
ਹੂੰ ਹੂੰ
ਉਹ ਖਾਲਸਾ ਸੇਵਾ ਸੁਸਾਇਟੀ ਨਾਲ ਸਹਿਯੋਗ ਨਾਲ, ਸਿਸਟਰ ਗੁਰਪ੍ਰੀਤ ਸਿੰਘ ਸੋਢੀ ਸਾਹਿਬ ਦੇ ਨਾਲ ਰਲ ਕੇ ਅਸੀਂ ਕੰਮ ਕਰ ਰਹੇ ਹਾਂ ਵੀ ਅਸੀਂ ਕੈਂਪ ਲਗਾਉਂਦੇ ਹਾਂ।
ਹਾਂਜੀ।
4 ਦਿਨ ਦਾ ਕੈਂਪ ਲਗਾਉਂਦੇ ਹਾਂ, ਜਿਹਦੇ 'ਚ 2-2 ਘੰਟੇ ਦਾ ਕੈਂਪ ਰੋਜ਼ ਹੁੰਦਾ। ਉਹ 'ਚ ਅਸੀਂ ਸੁੰਦਰ ਲਿਖਾਈ ਔਰ ਕੈਲੀਗ੍ਰਾਫੀ, ਅੱਖਰਕਾਰੀ ਜਿਹਨੂੰ ਅਸੀਂ ਕਹਿੰਦੇ ਹਾਂ ਸੁੰਦਰ ਲਿਖਾਈ, ਔਰ ਉਹਦੇ 'ਚ ਜੀਵਨ ਜਾਂਚ ਬਾਰੇ ਅਸੀਂ ਦੱਸਦੇ ਹਾਂ। ਔਰ ਅਸੀਂ ਇਹ ਰਿਜ਼ਲਟ ਕੱਢਿਆ ਉਹਨਾਂ 4 ਦਿਨਾਂ ਦੇ ਵਿੱਚ, ਅੱਜ ਜੇ ਬੱਚੇ ਦੀ ਜਿਹੜੀ ਹੈਂਡਰਾਈਟਿੰਗ ਹੈ ਉਹਨੂੰ 100% ਅਸੀਂ ਕੀਤਾ ਹੈ।
Very good.
ਔਰ ਰਿਜ਼ਲਟ ਉਸ ਚੀਜ਼ ਦਾ ਸਾਨੂੰ ਬਹੁਤ ਹੀ ਵਧੀਆ ਮਿਲਿਆ। ਔਰ ਅਸੀਂ ਵੱਖਰੇ ਵੱਖਰੇ ਥਾਂ 'ਤੇ ਕੈਂਪ ਲਗਾ ਰਹੇ ਹਾਂ। ਐਸਕੀ ਆਪਣਾ ਇਸ ਦਫਾ ਵੀ 13 ਤਰੀਕ ਤੋਂ ਲੈ ਕੇ 16 ਤਰੀਕ ਤੱਕ ਅਸੀਂ ਖਾਲਸਾ ਸਕੂਲ ਕੈਂਪ ਲਗਾ ਰਹੇ ਹਾਂ, ਅਤੇ ਉਹਦੇ ਵਿੱਚ ਵੀ ਅਸੀਂ ਮਤਲਬ ਔਨਲਾਈਨ ਵੀ ਅਤੇ ਆਫਲਾਈਨ ਵੀ ਇਹ ਦੋਨੇ ਕੰਮ ਕਰ ਰਹੇ ਹਾਂ।
ਹੂੰ ਹੂੰ ਰਣਜੀਤ ਜੀ, ਇਹ ਤਾਂ ਬਹੁਤ ਵੱਡੀ ਸੇਵਾ ਹੈ ਤੁਸੀਂ ਪੰਜਾਬੀ ਮਾਂ ਬੋਲੀ ਦੀ ਜਿਹੜੀ ਕਰ ਰਹੇ ਹੋ, ਕਿਉਂਕਿ ਜਿਹੜਾ ਦੇਖਿਆ ਜਾਵੇ ਤਾਂ ਇੰਗਲਿਸ਼ ਦੀ ਜਿਵੇਂ ਕਰਸਿਵ ਰਾਈਟਿੰਗ ਹੋ ਗਈ, ਦੂਸਰੀ ਰਾਈਟਿੰਗ ਹੋ ਗਈ, ਇਹਦੇ ਬਾਰੇ ਤਾਂ ਸਕੂਲਾਂ ਦੇ ਵਿੱਚ ਬਹੁਤ ਪ੍ਰੈਕਟਿਸ ਕਰਵਾਈ ਜਾਂਦੀ ਹੈ, ਪਰ ਪੰਜਾਬੀ ਦੇ ਫੌਂਟ ਨੂੰ ਸਿਰਫ ਜਾਣੀ ਦੀ ਲਿਖਣ ਤੱਕ ਹੀ ਸੀਮਤ ਹੈ।
ਜੀ ਹਾਂਜੀ
ਉਹਦੀ ਜਾਣੀ ਦੀ ਕਹਿ ਲਓ ਕਿ ਵੀ ਕੋਈ ਕਰਸਿਵ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਵੀ ਰਾਈਟਿੰਗ ਹੈ ਜਿਹੜੀ ਉਹਦੇ ਮੁਕਾਬਲੇ ਵਗੈਰਾ ਨਹੀਂ ਕਰਵਾਏ ਜਾਂਦੇ, ਔਰ ਉਹਦੇ ਕਰਕੇ ਜਿਹੜਾ ਸ਼ਬਦ ਜੋੜਾਂ ਦੀ ਗਲਤੀਆਂ ਜਾਂ ਆਮ ਬੱਚੇ ਬਹੁਤ ਕਰਦੇ ਆ। ਕਹਿਣ ਤੋਂ ਭਾਵ ਕੀ ਹੈ ਕਿ ਪੰਜਾਬੀ ਭਾਸ਼ਾ ਦੇ ਵਿੱਚ ਲਿਖਣ ਦੇ ਵਿੱਚ ਹੀ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਆ।
ਜੀ।
ਤੇ ਇਹ ਤਾਂ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਕਿ ਵੀ ਤੁਸੀਂ ਉਹਨਾਂ ਬੱਚਿਆਂ ਨੂੰ ਸ਼ੁੱਧ ਵੀ ਲਿਖਣਾ ਸਿਖਾ ਰਹੇ ਹੋ ਤੇ ਸੋਹਣਾ ਵੀ ਲਿਖਣਾ ਸਿਖਾ ਰਹੇ ਹੋ।
ਹਾਂਜੀ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਬੱਚਿਆਂ ਨੂੰ, ਬੱਚੇ ਜੋ ਵੀ ਲਿਖਦੇ ਹੈ, ਅੱਜ ਤੱਕ ਤੁਸੀਂ ਵੀ ਜੋ ਲਿਖਿਆ ਹੋਏਗਾ ਉਹ ਇੱਕ ਹੀ ਹੈਂਡਰਾਈਟਿੰਗ 'ਚ ਲਿਖਿਆ ਹੋਏਗਾ, ਔਰ ਚਾਹੇ ਤੁਸੀਂ ਸਲੋ ਲਿਖੋਗੇ ਚਾਹੇ ਉਹਨੂੰ ਫਾਸਟ ਲਿਖੋਗੇ, ਉਹ ਇੱਕ ਹੀ ਸਟਾਈਲ ਬਣਿਆ ਰਹੂਗਾ ਸਾਰੀ ਉਮਰ ਲਈ।
ਹੂੰ ਬਿਲਕੁਲ ਬਿਲਕੁਲ। ਇੱਕ
ਅਗਰ ਤੁਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕਰੋ ਤਾਂ ਤੁਸੀਂ ਆਪਣੀ ਹੈਂਡਰਾਈਟਿੰਗ ਨੂੰ ਚੇਂਜ ਕਰ ਸਕਦੇ ਹੋ, ਫੌਂਟ ਚੇਂਜ ਕਰ ਸਕਦੇ ਹੋ।
ਹੂੰ
ਇਹ ਤੁਹਾਡੇ 'ਚ ਵੀ ਕਲਾ ਹੈਗੀ, ਲੇਕਿਨ ਅਸੀਂ ਕੋਸ਼ਿਸ਼ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ। ਨਹੀਂ ਕਰਦੇ।
ਔਰ ਜਿਹੜੀ ਅਸੀਂ ਪੰਜਾਬੀ ਸਿਖਾਉਂਦੇ ਹਾਂ, ਉਹ ਵੀ ਜਿਹੜੀ ਪੁਰਾਤਨ ਸਟਾਈਲ ਜਿਹੜੀ ਸਾਡੇ ਕੋਲ ਆਮ ਚੱਲ ਰਹੀ ਹੈ, ਉਸੇ ਸਟਾਈਲ 'ਚ ਹੀ ਸਿਖਾਉਂਦੇ ਹਾਂ।
ਹਾਂ, ਬਿਲਕੁਲ ਬਿਲਕੁਲ।
ਔਰ ਜਿਹੜੀ ਅੱਖਰਕਾਰੀ ਕੈਲੀਗ੍ਰਾਫੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ 'ਚ ਅਸੀਂ ਵੱਖਰੇ ਵੱਖਰੇ ਸਟਾਈਲ ਨਾਲ ਫਿਰ ਅਸੀਂ ਅੱਖਰ ਲਿਖਣੇ ਸਿਖਾਉਂਦੇ ਹਾਂ।
ਕੈਲੀਗ੍ਰਾਫੀ ਦਾ ਮਤਲਬ ਹੀ ਇਹੀ ਹੈ ਵੀ ਸਟਾਈਲਿਸ਼ ਤਰੀਕੇ ਦੇ ਨਾਲ ਲਿਖਣਾ, ਹਨਾ, ਮਤਲਬ ਇਹੀ ਹੈ ਅੱਖਰਕਾਰੀ।
ਹਾਂਜੀ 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 ਜੀ ਹਾਂ ਜੀ ਹਾਂ ਜੀ ਹਾਂਜੀ।
ਸੋ ਰਣਜੀਤ ਸਿੰਘ ਜੀ, ਜਿਹੜਾ ਇਹਦੇ 'ਚ ਤੁਸੀਂ ਫਿਰ ਤੁਹਾਨੂੰ ਆਮਦਨ ਵੀ ਹੁੰਦੀ ਹੈ ਕੋਈ ਕਿ ਇਕੱਲਾ ਸ਼ੌਕ ਹੀ ਪੂਰਾ ਕਰ ਰਹੇ ਹੋ?
ਇਹ ਤਾਂ ਜੀ ਮੈਂ ਸ਼ੌਕ ਹੀ ਪੂਰਾ ਕਰ ਰਿਹਾ।
ਇੰਨਾ ਖਰਚਾ, ਇੰਨੇ ਰੰਗ, ਇੰਨੇ ਕਾਗਜ਼, ਤੇ ਮੈਂ ਵੇਖਿਆ ਵੀ ਤੁਸੀਂ ਘੱਟੋ ਘੱਟ 500-600 ਤਸਵੀਰਾਂ ਤਾਂ ਫਰੇਮ ਕਰਕੇ ਰੱਖੀਆਂ ਹੋਈਆਂ ਘਰ ਦੇ ਵਿੱਚ, ਤੇ ਫਿਰ ਇੰਨਾ ਖਰਚਾ ਇਹਦੇ ਤੇ ਪੱਲਿਓਂ ਹੀ ਕਰ ਰਹੇ ਹੋ?
ਹਾਂਜੀ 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 ਜੀ ਹਾਂਜੀ ਜੀ ਹਾਂਜੀ ਹਾਂਜੀ। ਇਹ ਖਰਚ ਹਾਂਜੀ ਪੱਲਿਓਂ ਕਰ ਰਿਹਾ ਜੀ ਮੈਂ ਖਰਚਾ ਸਾਰਾ ਹੀ। ਅਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਤਾਂ ਹਰ ਚੀਜ਼ ਬਹੁਤ ਮਹਿੰਗੀ ਆ।
ਅੱਛਾ।
ਕੋਈ ਕਲਮ ਲੈਣ ਚਲੇ ਜਾਓ ਤਾਂ ਉਹ ਵੀ ਬਹੁਤ ਮਹਿੰਗੀ ਹੈ, ਸਿਆਹੀ ਲੈਣ ਚਲੇ ਜਾਓ ਉਹ ਵੀ ਬਹੁਤ ਮਹਿੰਗੀ ਹੈ, ਪੇਪਰ ਵੀ ਬਹੁਤ ਮਹਿੰਗੇ ਮਹਿੰਗੇ ਆ ਰਹੇ ਹੈ।
ਹੂੰ ਤੇ ਫਿਰ ਤੁਸੀਂ ਕੋਈ ਆਪਦਾ ਲਾਗਤ ਮੁੱਲ ਲੈ ਲਿਆ ਕਰੋ, ਜਿਵੇਂ ਮੇਰੇ ਵਰਗੇ ਨੂੰ ਤੁਸੀਂ ਲਿਖ ਕੇ ਦੇ ਦਿੰਦੇ ਆ ਨਾਮ ਵਗੈਰਾ ਜਾਂ ਹੋਰ ਕੁਛ, ਸੋ ਉਹਦਾ ਜੇ ਕੁਛ।
ਉਹ ਜੇ ਜਿਹੜਾ ਤੋਂ ਉਸੇ ਟਾਈਮ ਕੰਮ ਕਰਕੇ ਦੇਣਾ ਹੁੰਦਾ ਜੀ, ਉਹ ਤਾਂ ਅਸੀਂ ਉਸ ਚੀਜ਼ ਨੂੰ ਬਹੁਤਾ ਨਹੀਂ ਕਰ ਰਹੇ। ਅਤੇ ਅਗਰ ਕੋਈ ਸਾਡੇ ਤੋਂ ਚੀਜ਼ ਬਣਵਾਉਂਦਾ, ਜਿਸ ਤਰ੍ਹਾਂ ਕਿਸੇ ਨੇ ਵਿਆਹ ਸ਼ਾਦੀ 'ਚ ਜਾਂ ਕੋਈ ਸਾਹਿਤ ਚਿੱਠੀ ਲਿਖਾਉਣੀ ਹੈ, ਜਾਂ ਕਿਸੇ ਨੇ ਕੋਈ ਆਪਣੇ ਤੌਰ 'ਤੇ ਕੋਈ ਲੇਖਕ ਹੈ, ਉਹਨੇ ਆਪਦੀ ਕਵਿਤਾ ਲਿਖਾਉਣੀ ਹੈ, ਉਹਦੇ ਅਸੀਂ ਫਿਰ ਚਾਰਜ ਜ਼ਰੂਰ ਹੈ।
ਹੂੰ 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 ਉਹਦੇ ਵਾਸਤੇ ਚਾਰਜ ਕਰਦੇ ਹੋ, ਜਾਣੀ ਦੀ ਜਿਹੜਾ ਆਰਡਰ ਤੇ ਕੰਮ ਕਰਤਾ ਜਾਂਦਾ।
ਹਾਂਜੀ ਹਾਂਜੀ, ਕਮਿਸ਼ਨ ਵਰਕ ਜਿਹਨੂੰ ਅਸੀਂ ਕਹਿ ਸਕਦੇ ਹਾਂ।
ਹਾਂ, ਜਿਹੜਾ ਔਨ the spot ਜਿਵੇਂ ਮੇਲਿਆਂ ਵਗੈਰਾ 'ਚ ਜਾਂ ਹੋਰ ਕਿਤੇ ਜਿਹੜਾ ਹੈਗਾ, ਉਹ ਤਾਂ ਤੁਸੀਂ ਆਪਦਾ ਟੈਲੈਂਟ ਸ਼ੋਅ ਕਰਨ ਵਾਸਤੇ ਹੀ ਕਰ ਰਹੇ ਹੋ।
ਹਾਂਜੀ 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 ਜੀ ਹਾਂਜੀ ਜੀ ਹਾਂ, ਬਿਲਕੁਲ।
ਤੇ ਇੱਕ ਰਣਜੀਤ ਸਿੰਘ ਜੀ, ਮੈਨੂੰ ਇਹ ਦੱਸੋ ਵੀ ਮੈਨੂੰ ਪਤਾ ਲੱਗਿਆ ਸੀਗਾ ਕਿ ਵੀ ਜਿਹੜਾ ਸਿੰਘਾਂ ਵਾਲਾ ਗੁਰਦੁਆਰਾ ਸਾਹਿਬ ਹੈਗਾ, ਉਹਦੇ ਵਿੱਚ ਇੱਕ ਹੱਥ ਲਿਖਤ ਬੀੜ ਪਈ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ।
ਹਾਂਜੀ ਜੀ ਹਾਂਜੀ
ਉਹਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਉਹਦੇ ਇੱਕ ਜਿਹੜਾ ਅੰਗ ਹੈ ਉਹ ਮਿਸ ਸੀਗਾ, ਜਾਣੀ ਦੀ ਹੈ ਨਹੀਂ ਸੀਗਾ, ਜਦੋਂ ਬਾਈਂਡਿੰਗ ਕਰਨ ਵੇਲੇ ਉਹ ਇੱਕ ਅੰਗ ਮਿਸ ਹੋ ਗਿਆ ਸੀਗਾ, ਤੇ ਉਹ ਤੁਸੀਂ ਲਿਖਿਆ ਆਪਦੇ ਹੱਥੀਂ, ਇਹ ਸੱਚ ਹੈ ਜੀ?
ਜੀ ਜੀ ਹਾਂਜੀ ਜੀ ਜੀ ਹਾਂਜੀ। ਉਹ ਇਸ ਤਰ੍ਹਾਂ ਸੀਗਾ ਜੀ, ਉਹ ਪੁਰਾਤਨ ਬੀੜ 140 ਸਾਲ ਜਿਹੜੀ ਪੁਰਾਤਨ ਸੀਗੀ, ਉਹ ਮੈਨੂੰ ਵੀ ਨਹੀਂ ਸੀ ਪਤਾ ਵੀ ਉੱਥੇ ਹੈ।
ਅੱਛਾ। ਹੂੰ ਹੂੰ ਹੂੰ
ਕਿਸੇ ਨੇ ਗੱਲ ਕਰਦੇ ਕਰਦੇ ਮੇਰੇ ਤੋਂ ਕੋਲ ਗੱਲ ਪਹੁੰਚੀ ਔਰ ਉਸਨੇ ਬੰਦੇ ਨੇ ਕਿਹਾ ਵੀ ਤੁਸੀਂ ਰਣਜੀਤ ਸਿੰਘ ਤੋਂ ਪੁੱਛੋ ਵੀ ਜੇ ਉਹ ਕਰ ਸਕਦੇ ਆ, ਉਹ ਕਰ ਸਕਦੇ ਆ, ਅਗਰ ਤੁਸੀਂ ਉਹ ਪੰਨਾ ਲਿਖਾਉਣਾ ਹੈ, ਅੰਗ ਲਿਖਾਉਣਾ ਤਾਂ ਉਹ ਮਤਲਬ ਕਰ ਸਕਦੇ ਆ।
ਹੂੰ।
ਫਿਰ ਮੈਂ ਜੀ ਉੱਥੇ ਦੇਖਣ ਗਿਆ, ਉੱਥੇ ਸਾਰਾ ਸਾਈਜ਼ ਲਿਆ ਜਾਂ ਕੁਛ ਵੀ ਆ, ਉਹ ਸਾਰੇ ਸਾਈਜ਼ ਦੇਖੇ, ਕਿੰਨੀਆਂ ਲਾਈਨਾਂ 'ਚ ਲਿਖਿਆ ਹੋਇਆ, ਕਿਹੜੇ ਕਿਹੜੇ ਅੱਖਰ ਕਿਸ ਹਿਸਾਬ ਨਾਲ ਲਿਖੇ ਗਏ ਆ, ਸਾਰੇ ਮੈਂ ਦੇਖਿਆ ਵੀ ਉਹਨੂੰ ਉਹਦੇ 'ਚ ਬਕਾਇਦਾ 11 ਫੋਟੋਆਂ ਵੀ ਬਣੀਆਂ ਹੋਈਆਂ ਸੀ।
ਅੱਛਾ ਜੀ।
ਹਾਂਜੀ, ਉਹ ਵੀ ਫੋਟੋਆਂ ਉਸੇ ਤਰ੍ਹਾਂ ਬਣਾਉਣੀਆਂ ਸੀ, ਹੋਰ ਸਾਈਡਾਂ 'ਤੇ ਡਿਜ਼ਾਈਨ ਬਣੇ ਸੀ, ਉਸੇ ਤਰ੍ਹਾਂ ਬਣਾਉਣੇ ਸੀ। ਪ੍ਰੋਬਲਮ ਮੈਨੂੰ ਆਈ ਪੰਨੇ ਦੀ ਵੀ ਉਹ ਪੰਨਾ ਕਿੱਥੋਂ ਅਸੀਂ ਉਸ ਤਰ੍ਹਾਂ ਦਾ ਅਰੇਂਜ ਕਰੀਏ, ਕਿਉਂ ਹੈਂਡਮੇਡ ਪੰਨਾ ਸੀਗਾ, ਇੰਨੇ ਸਾਲ ਪੁਰਾਣਾ, ਕਿਉਂਕਿ ਪ੍ਰਿੰਟਿੰਗ ਪ੍ਰੈਸ 'ਤੇ ਤਾਂ ਛਪਦਾ ਨਹੀਂ ਸੀ ਕੋਈ, ਜਾਂ ਕੋਈ ਫੈਕਟਰੀ 'ਚ ਨਹੀਂ ਸੀ ਬਣਦੇ ਪੇਪਰ।
ਅੱਛਾ ਜੀ। ਅਰੇਂਜ ਕਰੀਏ, ਅਰੇਂਜ। ਬਿਲਕੁਲ ਬਿਲਕੁਲ। ਹੂੰ ਹੂੰ।
ਫਿਰ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਸੀਂ ਸਭ ਤੋਂ ਐਂਡ 'ਤੇ ਦੇਖੋ, ਕੋਈ ਨਾ ਕੋਈ ਪੰਨਾ ਜ਼ਰੂਰ ਹੋਏਗਾ। ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹ ਅੰਗ ਸੀਗਾ, ਉਹ ਅੰਗ ਅਸੀਂ ਲਿਆ ਉੱਥੋਂ।
ਠੀਕ ਹੈ।
ਫਿਰ ਉਸੇ ਸਾਈਜ਼ ਦੇ ਜੋ ਵੀ ਗੁਲਾਈਆਂ ਗੁਲਾਈਆਂ ਜੋ ਡਿਜ਼ਾਈਨ ਸੀ ਉਸੇ ਤਰ੍ਹਾਂ ਦਾ ਬਣਾ ਕੇ, ਉਸੇ ਤਰ੍ਹਾਂ ਦੀ ਹੈਂਡਰਾਈਟਿੰਗ ਕਰਕੇ ਅਸੀਂ ਉਹਨੂੰ ਤਿਆਰ ਕੀਤਾ। ਗੁਰੂ ਸਾਹਿਬ ਨੇ ਮਿਹਰ ਕਰਕੇ ਉਹ ਦਾਸ ਤੋਂ ਕੰਮ ਕਰਵਾਇਆ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ
ਉਹ ਹੱਥ ਲਿਖਤ ਬੀੜ ਹੈ ਜਿਹੜੀ, ਉਹ ਪ੍ਰਕਾਸ਼ ਹੋਣੀ ਸ਼ੁਰੂ ਹੋ ਗਈ ਉਸ ਤੋਂ ਬਾਅਦ।
ਹਾਂਜੀ, ਉਹਦਾ ਸਾਈਜ਼ ਵੀ, ਜਿਹੜੀ ਬੀੜ ਦਾ ਸਾਈਜ਼ ਵੀ ਹੈ, ਉਹ 2 ਫੁੱਟ ਬਾਈ 2 ਫੁੱਟ ਦਾ ਅੰਗ ਸੀਗਾ।
ਉਸ ਤੋਂ ਪਹਿਲਾਂ
ਜਦੋਂ ਉਹਨੂੰ ਪ੍ਰਕਾਸ਼ ਕਰਦੇ ਸੀ 4 ਫੁੱਟ ਬਾਈ 2 ਫੁੱਟ ਮਤਲਬ ਹੋ ਜਾਂਦੇ।
4 ਬਾਈ 2 ਫੁੱਟ ਦਾ ਹੋ ਜਾਂਦਾ।
ਹਾਂਜੀ, ਵੱਡੇ ਸਾਈਜ਼ ਦੀ ਗ੍ਰੰਥ ਸਾਹਿਬ ਸੀ
ਰਣਜੀਤ ਸਿੰਘ ਜੀ, ਅੱਖਰਕਾਰੀ ਬਾਰੇ ਤਾਂ ਅਸੀਂ ਤੁਹਾਡਾ ਬਹੁਤ ਕੁਝ ਦੇਖਿਆ, ਤੇ ਮੈਨੂੰ ਇਹ ਵੀ ਪਤਾ ਹੈ ਵੀ ਤੁਸੀਂ ਕੀਰਤਨ ਵੀ ਬਹੁਤ ਸੋਹਣਾ ਕਰਦੇ ਹੋ, ਔਰ ਉਹ ਵੀ ਰਾਗ ਦੇ ਵਿੱਚ।
ਜੀ।
ਇਹਦੇ ਬਾਰੇ ਦੱਸੋ ਵੀ ਇਹ ਕਦੋਂ ਤੋਂ ਕਰ ਰਹੇ ਹੋ ਤੇ ਕੌਣ ਗੁਰੂ ਹੈ ਤੁਹਾਡਾ ਇਹਦੇ ਵਿੱਚ?
ਇਹ ਜੀ ਮੈਂ ਸੰਨ 1979 'ਚ
ਹੂੰ।
ਉਸਤਾਦ ਸੀਗੇ ਗੁਰਦਿੱਤਾ ਜੀ, ਗੁਰਦਿੱਤਾ ਮਲ ਜੀ, ਅਤੇ ਉਦੋਂ ਮੈਂ ਮੰਡੀ ਗੋਬਿੰਦਗੜ੍ਹ ਸੀ ਔਰ 6 ਮਹੀਨੇ ਮੈਂ ਸਿੱਖਿਆ ਸਿਰਫ।
ਅੱਛਾ ਜੀ। ਓਕੇ।
ਹਾਂਜੀ, ਔਰ ਮੈਂ ਫਿਰ ਮੁੜ ਕੇ ਕਿਤਾਬਾਂ ਲਿਆਂਦੀਆਂ ਸੰਗੀਤ ਦੀਆਂ ਅਤੇ ਉਸ ਤੋਂ ਬਹੁਤ ਜ਼ਿਆਦਾ ਮਿਹਨਤ ਸ਼ੁਰੂ ਕੀਤੀ, ਰਾਗਾਂ 'ਚ ਬਹੁਤ ਜ਼ਿਆਦਾ ਮਿਹਨਤ ਸ਼ੁਰੂ ਕੀਤੀ।
ਹੂੰ
ਅਤੇ ਹੁਣ ਮੈਂ ਕੀ ਕਰਦਾ, ਰਾਗਾਂ 'ਚ ਵੀ ਗਾਉਂਦਾ ਔਰ ਅੱਜ ਜੋ ਵੀ ਸ਼ਬਦ ਮੈਂ ਗਾਉਂਦਾ ਆਪਦੀ ਕੰਪੋਜੀਸ਼ਨ ਬਣਾ ਕੇ ਹੀ ਗਾਉਂਦਾ।
ਹੂੰ। ਆਪ ਦੀ ਕੰਪੋਜੀਸ਼ਨ ਆਪ ਤਿਆਰ ਕਰਦੇ ਹੋ।
ਹਾਂਜੀ, ਆਪਦੀ ਕੰਪੋਜੀਸ਼ਨ ਤਿਆਰ ਕਰਕੇ।
ਕਿੰਨੇ ਸਾਲ ਤੋਂ ਕਰ ਰਹੇ ਹੋ ਇਹ?
ਇਹ ਤਾਂ ਬਹੁਤ ਸਾਲ ਹੋ ਗਏ ਜੀ, ਮੈਂ ਤਾਂ ਮੈਰਿਜ ਟਾਈਮ ਤੋਂ 1980 ਤੋਂ ਲੈ ਕੇ।
ਅੱਛਾ ਜੀ। 1980 ਤੋਂ, ਜਾਣੀ ਦੀ ਬੜੇ ਪੁਰਾਣੇ ਸਮੇਂ ਤੋਂ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਪੁਰਾਣੇ ਸਮੇਂ ਤੋਂ ਕਰ ਰਿਹਾ।
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ
ਇੱਕ ਹੋਰ ਮੈਨੂੰ ਪਤਾ ਲੱਗੀ ਵੀ ਤੁਸੀਂ ਫਲਾਵਰ ਡੈਕੋਰੇਸ਼ਨ ਬਹੁਤ ਸੋਹਣੀ ਕਰਦੇ ਹੋ।
ਹਾਂਜੀ
ਹਰ ਨਗਰ ਕੀਰਤਨ ਤੇ ਜਾਂ ਹੋਰ ਧਾਰਮਿਕ ਸਮਾਗਮ ਤੇ, ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਡੈਕੋਰੇਸ਼ਨ ਹੋਣੀ ਹੁੰਦੀ ਤਾਂ ਤੁਹਾਨੂੰ ਹੀ ਲੈ ਕੇ ਜਾਂਦੇ ਆ।
ਜੀ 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 ਜੀ।
ਇਹ ਕਦੋਂ ਤੋਂ ਕਰ ਰਹੇ ਹੋ?
ਇਹ ਹੋ ਗਏ ਜੀ 20-22 ਸਾਲ ਹੋ ਗਏ ਮੈਨੂੰ ਕਰਦੇ ਨੂੰ। ਔਰ ਜਿਹੜੀ ਫਲਾਵਰ ਡੈਕੋਰੇਸ਼ਨ ਹੈ, ਮੈਂ 3D 'ਚ ਕਰਦਾ ਜੀ।
3D?
ਹਾਂਜੀ।
ਓਕੇ, ਇਹ ਕਿਵੇਂ, ਇਹਦਾ ਕੀ ਫਰਕ ਹੁੰਦਾ?
3D ਹੁੰਦਾ ਜਿਹੜੀ ਅਸੀਂ ਵੱਖਰੋ ਜਿਸ ਤਰ੍ਹਾਂ ਕੋਈ ਪਿਕਚਰ ਵੀ 3D 'ਚ ਖਿੱਚਦੇ ਆ, ਉਸ ਤਰ੍ਹਾਂ ਕਰਕੇ ਉਹਨੂੰ ਮਤਲਬ ਉਸ ਤਰ੍ਹਾਂ ਦਾ ਡਿਜ਼ਾਈਨ ਦੇਣਾ ਜਿਹੜੀ ਦੂਰੋਂ ਐਂ ਲੱਗੇ ਜਿਵੇਂ ਵੱਖਰੀ ਵੱਖਰੀ ਚੀਜ਼ ਅਲੱਗ ਕਰਕੇ ਰੱਖੀ ਹੋਈ ਹੈ।
ਹੂੰ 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 ਆ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਜਾਣੀ ਦੀ ਉਹ ਉਭਾਰ ਕੇ ਉਹਨੂੰ ਜਾਣੀ ਦੀ, ਹਾਂ, ਵੀ ਜਿਹੜੀ ਚੀਜ਼ ਨੂੰ ਤੁਸੀਂ ਉਭਾਰਨਾ ਚਾਹੁੰਦੇ ਆ।
ਉਹਦੇ ਹਾਂਜੀ ਹਾਂਜੀ, ਉਸ ਨੂੰ ਉਸ ਤਰ੍ਹਾਂ ਦਾ ਕਰਕੇ ਉਭਾਰਦੇ। ਜੀ ਹਾਂ, ਜੀ ਹਾਂ, 3D 'ਚ ਮੈਂ ਉਹ ਕਰਦਾ।
ਹਾਂ। ਹੂੰ। ਰਣਜੀਤ ਸਿੰਘ ਜੀ, ਬਹੁਤ ਹੀ ਅੱਛੀ ਸੇਵਾ ਕਰ ਰਹੇ ਹੋ ਤੁਸੀਂ। ਚਲੋ ਧਾਰਮਿਕ ਖੇਤਰ ਦੇ ਵਿੱਚ ਤਾਂ ਕਰ ਹੀ ਰਹੇ ਹੋ, ਜਿਸ ਤਰ੍ਹਾਂ ਕੀਰਤਨ ਦੀ ਜਾਂ ਫਲਾਵਰ ਡੈਕੋਰੇਸ਼ਨ ਦੀ, ਹਨਾ, ਬੱਚਿਆਂ ਨੂੰ ਧਾਰਮਿਕ ਕੰਮ ਉਹਦੇ ਨਾਲ ਵੀ ਜੋੜ ਰਹੇ ਹੋ, ਤੇ ਸਭ ਤੋਂ ਵੱਡੀ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ ਕਿ ਮਾਂ ਬੋਲੀ ਦੀ ਸੇਵਾ, ਜਿਹੜੀ ਪੰਜਾਬੀ ਫੌਂਟ ਦੇ ਇੰਨੇ ਤੁਸੀਂ 250 ਦੇ ਕਰੀਬ ਡਿਜ਼ਾਈਨ ਤਿਆਰ ਕਰਤੇ ਔਰ ਪਤਾ ਹੀ ਨਹੀਂ ਕੀ ਕੁਛ ਤੁਸੀਂ ਜਾਣੀ ਦੀ ਲਿਖਤਾ।
ਜੀ ਜੀ
ਮੈਂ ਕਹਿੰਦਾ ਵੀ ਇਹ ਇਤਿਹਾਸ ਦੇ ਵਿੱਚ ਮੈਂ ਤਾਂ ਨਹੀਂ ਕਦੇ ਕਿਸੇ ਆਰਟਿਸਟ ਦਾ ਜਾਣੀ ਦੀ ਇੰਨਾ ਕ੍ਰੀਏਟੀਵਿਟੀ ਦੇਖੀ ਜਿੰਨੀ ਤੁਹਾਡੇ ਕੋਲੇ ਹੈ।
ਜੀ ਜੀ।
ਤੇ ਕੀ ਤੁਹਾਨੂੰ ਕੋਈ ਇਹਦੇ ਐਵਜ਼ ਦੇ ਵਿੱਚ ਕੋਈ ਮਾਨ ਸਨਮਾਨ ਸਰਕਾਰ ਵੱਲੋਂ ਜਾਂ ਕਿਸੇ ਸੰਸਥਾਵਾਂ ਵੱਲੋਂ ਕੋਈ ਮਿਲਿਆ?
ਹਾਂਜੀ, ਸਰਕਾਰ ਵੱਲੋਂ ਮਿਲੇ ਜੀ, ਭਰੋਸੇ ਮਿਲੇ ਆ।
ਭਰੋਸੇ, ਸਨਮਾਨ ਨਹੀਂ ਮਿਲਿਆ।
ਹਾਂਜੀ ਹਾਂਜੀ, ਭਰੋਸੇ ਮਿਲੇ ਹੋਏ ਆ।
ਇਹ ਬਹੁਤ ਦੁਖਦਾਈ ਗੱਲ ਹੈ।
ਔਰ ਮਾਨ ਸਨਮਾਨ ਜਿਹੜਾ ਮੇਰਾ, ਉਹ ਸਭ ਤੋਂ ਵੱਡਾ ਮਾਨ ਸਨਮਾਨ ਜਿਹੜੇ ਮੇਰੇ ਸਰੋਤੇ ਆ, ਜਿਹੜੇ ਮੈਨੂੰ ਦੇਖਦੇ ਆ, ਜਿਹੜੇ ਮੈਨੂੰ ਮੇਰਾ ਕੰਮ ਦੇਖਦੇ ਆ, ਉਹ ਸਭ ਤੋਂ ਵੱਡਾ ਮਾਨ ਸਨਮਾਨ ਮੇਰਾ ਉਹੀ ਹੈ ਜੀ।
ਦੇਖਦੇ ਆ, ਬਿਲਕੁਲ ਪ੍ਰਸ਼ੰਸਾ ਕਰਦੇ।
ਬਾਕੀ ਪੰਜਾਬ ਸਾਹਿਤ ਅਕਾਦਮੀ ਵੱਲੋਂ ਅਤੇ ਜਾਂ ਮਤਲਬ 27ਵਾਂ ਕਲਾ ਕਿਤਾਬ ਮੇਲਾ ਲੱਗਾ ਸ਼ਹੀਦ ਭਗਤ, ਹਾਂਜੀ ਹਾਂਜੀ ਹਾਂਜੀ, ਇਹ ਜਿਹੜੇ ਤੇ ਇਹ ਲਿਖੇ, ਇਹ ਵੀ ਮੇਰੇ ਵੱਲੋਂ ਹੀ ਲਿਖੇ ਗਏ ਆ।
ਹੂੰ ਹੂੰ ਹਾਂਜੀ, ਉਹ ਆ ਪਈ ਹੈ ਸਾਹਿਤ ਅਕਾਦਮੀ ਦਾ, ਆ ਪਈ ਹੈ ਜੀ। ਹਾਂਜੀ। ਅੱਛਾ, ਇਹ ਸਾਹਿਤ ਅਕਾਦਮੀ ਜਿਹੜਾ ਲਿਖਿਆ ਤੁਹਾਡਾ ਹੀ ਲਿਖਿਆ ਹੋਇਆ?
ਹਾਂਜੀ ਹਾਂਜੀ ਹਾਂਜੀ, ਆਹ ਲੋਗੋ ਵੀ ਮੇਰੇ ਵੱਲੋਂ ਬਣਾਇਆ ਗਿਆ। ਇਹ 'ਚ ਸ਼ਹੀਦ, ਹਾਂਜੀ, ਆਹ ਸ਼ਹੀਦ ਭਗਤ ਸਿੰਘ ਕਲਾ ਮੰਚ, ਇਹ ਵੀ ਮੇਰੇ ਵੱਲੋਂ ਡਿਜ਼ਾਈਨ ਮੈਂ ਹੀ ਮੇਰੇ ਵੱਲੋਂ ਹੀ ਬਣਵਾ ਕੇ ਇਹਨਾਂ ਨੇ ਇਹ ਸਾਰੇ ਸਰਟੀਫਿਕੇਟਾਂ 'ਚ ਸ਼ਾਮਿਲ ਕੀਤੇ ਜੀ।
ਇਹ ਸਾਰਾ ਡਿਜ਼ਾਈਨ ਜਾਣੀ ਤੁਹਾਡਾ ਹੀ ਤਿਆਰ ਕੀਤਾ? Very good, very good.
ਬਾਕੀ ਮਾਨ ਸਨਮਾਨ ਧਾਰਮਿਕ ਸੰਸਥਾਵਾਂ ਵੱਲੋਂ ਜਾਂ ਹੋਰ ਆਪਣਾ ਜਿਹੜੇ ਆਪਣਾ ਅੱਖਰਕਾਰੀ ਕਰਦੇ ਆ, ਉਹਨਾਂ ਵੱਲੋਂ ਬਹੁਤ ਸਨਮਾਨ ਮਾਨ ਸਨਮਾਨ ਮਿਲੇ ਹੈ।
ਹੂੰ ਹੂੰ
ਮਾਨਸੇ ਤੋਂ ਬਹੁਤ ਸਨਮਾਨ ਮਿਲਿਆ, ਉਹਨਾਂ ਨੇ ਬਹੁਤ ਸਤਿਕਾਰ ਕੀਤਾ। ਚੰਡੀਗੜ੍ਹੋਂ, ਜਲੰਧਰੋਂ, ਅੰਮ੍ਰਿਤਸਰੋਂ, ਲੁਧਿਆਣੇ ਤੋਂ ਕਾਫੀ ਮਤਲਬ ਮਾਨ ਸਨਮਾਨ ਇਸ ਤਰ੍ਹਾਂ ਕਰਕੇ ਮਿਲਿਆ।
ਹੂੰ।
ਬਾਕੀ ਸਰੋਤਿਆਂ ਦਾ ਪਿਆਰ ਜੋ ਸਭ ਤੋਂ ਵੱਡਾ ਸਨਮਾਨ ਮੇਰਾ ਉਹ।
ਸਭ ਤੋਂ ਵੱਡਾ, ਸਭ ਤੋਂ ਵੱਡਾ।
ਹਾਂਜੀ ਹਾਂਜੀ
ਅੱਛਾ ਰਣਜੀਤ ਸਿੰਘ ਜੀ, ਬੜਾ ਟਾਈਮ ਕੰਜ਼ਿਊਮਿੰਗ ਕੰਮ ਹੈਗਾ, ਜਾਣੀ ਦੀ ਇਹ ਤੇ ਬੜਾ ਸਮਾਂ ਲੱਗਦਾ ਹੈ। ਮੈਨੂੰ ਲੱਗਦਾ ਵੀ ਤੁਸੀਂ ਦਿਨ ਦੇ 8-10 ਘੰਟੇ ਤਾਂ ਜ਼ਰੂਰ ਲਾਉਂਦੇ ਹੋਵੋਗੇ। ਤੇ
ਹਾਂਜੀ, 6 ਤੋਂ 7 ਘੰਟੇ ਮੈਂ ਡੇਲੀ ਮੈਂ ਇਸ ਪਾਸੇ ਲਾਉਂਦਾ ਜੀ।
6 ਤੋਂ 7 ਘੰਟੇ।
ਹਾਂਜੀ
ਤੇ ਫਿਰ ਘਰ ਦੇ ਕੰਮ ਜਾਂ ਫੈਮਿਲੀ ਵੱਲੋਂ ਸਹਿਯੋਗ?
ਹਾਂਜੀ, ਉਹ ਸਾਰੇ ਕਰੀਦੇ ਜੀ, ਜਿੰਨਾ ਵੀ ਸਾਰਾ ਕੰਮ ਕਰਦੇ ਆ।
ਫੈਮਿਲੀ ਵੱਲੋਂ ਕੋਆਪਰੇਟ?
ਨਹੀਂ, ਫੈਮਿਲੀ ਵੱਲੋਂ ਪੂਰੀ ਕੋਆਪਰੇਟ ਹੈ ਜੀ ਮੈਨੂੰ। ਉਹਨਾਂ ਵੱਲੋਂ ਕੋਈ ਕਦੇ ਕਿਸੇ ਗੱਲੋਂ ਨਹੀਂ ਮੈਨੂੰ ਟੋਕਿਆ ਗਿਆ ਜੋ ਮੈਂ ਆਪਦਾ ਕੰਮ ਕਰਦਾ, ਔਰ ਮੇਰੇ ਕੰਮ ਨੂੰ ਸਗੋਂ ਮੈਂ ਉਹਨਾਂ ਤੋਂ ਪੁੱਛਦਾ ਕੰਮ ਕਰਕੇ ਵੀ ਦੱਸੋ ਇਹ 'ਚ ਕਮੀ ਕੀ ਹੈ, ਮੈਂ ਉਹਨੂੰ ਕਮੀ ਦੂਰ ਕਰਾਂ।
ਓਕੇ। ਹੂੰ Good good good.
ਔਰ ਮੈਨੂੰ ਮੇਰੇ ਬੱਚੇ, ਮੇਰੇ ਨੂੰਹ, ਹਾਂਜੀ ਹਾਂਜੀ, ਆਲੋਚਕ ਵੀ ਮੇਰੇ ਹੋਈ ਨੇ, ਉਹਨਾਂ ਤੋਂ ਮੈਂ ਪੁੱਛਦਾ ਵੀ ਇੱਥੇ ਮੇਰੇ ਦੱਸੋ ਕੀ ਗਲਤੀ ਹੈ, ਇਹਨੂੰ ਕੀ ਮੈਂ ਠੀਕ ਕਰਾਂ, ਅਤੇ ਉਹ ਮੈਨੂੰ ਦੱਸਦੇ ਅਤੇ ਮੈਂ ਉਹਨੂੰ ਬਕਾਇਦਾ ਉਸੇ ਤਰ੍ਹਾਂ ਠੀਕ ਕਰਦਾ।
ਤੁਹਾਡੇ ਕ੍ਰਿਟਿਕ ਵੀ ਉਹੀ ਹੈ, ਆਲੋਚਕ ਵੀ ਉਹ ਹੈ। ਹੂੰ ਹੂੰ Very very good, very good.
ਹਾਂਜੀ
ਜਿਹੜਾ ਅੱਛਾ ਕ੍ਰਿਟਿਕ ਹੈ ਨਾ, ਅੱਛਾ ਆਲੋਚਕ ਹੈ, ਉਹ ਤੁਹਾਡੀ ਸ਼ਖਸੀਅਤ ਨੂੰ ਨਿਖਾਰਨ ਦੇ ਵਿੱਚ ਤੁਹਾਡਾ ਸਹਿਯੋਗ ਕਰ ਰਿਹਾ ਹੁੰਦਾ।
ਜੀ,
ਸੋ ਮੈਨੂੰ ਬੜੀ ਖੁਸ਼ੀ ਹੋਈ ਵੀ ਤੁਹਾਡੀ ਫੈਮਿਲੀ ਵੀ ਇਸ ਕੰਮ ਦੇ ਵਿੱਚ ਸਹਿਯੋਗ ਕਰ ਰਹੀ ਹੈ। ਸੋ ਬਹੁਤ ਹੀ ਵਧੀਆ ਲੱਗਿਆ ਅੱਜ ਤੁਹਾਡੇ ਕੋਲ ਆ ਕੇ, ਤੁਹਾਡੀ ਸ਼ਖਸੀਅਤ ਬਾਰੇ ਜਾਣ ਕੇ।
ਸ਼ੁਕਰੀਆ ਜੀ।
ਜਾਣਦੇ ਤਾਂ ਤੁਹਾਨੂੰ ਕਾਫੀ ਸਮੇਂ ਤੋਂ ਹੈ, ਪਰ ਇੰਨਾ ਡੂੰਘਾਈ ਦੇ ਨਾਲ ਨਹੀਂ ਸੀ ਜਾਣਦੇ ਜਿੰਨਾ ਅੱਜ ਤੁਹਾਡੇ ਕੋਲ ਆ ਕੇ ਪਤਾ ਲੱਗਿਆ।
ਜੀ
ਤੇ ਮੈਨੂੰ ਉਮੀਦ ਹੈ, ਉਮੀਦ ਹੀ ਨਹੀਂ, ਪੂਰਾ ਯਕੀਨ ਹੈ ਕਿ ਸਾਡੇ ਜਿਹੜੇ ਸਰੋਤੇ ਆ, ਦਰਸ਼ਕ ਹੈ, ਉਹ ਵੀ ਤੁਹਾਡੀ ਇਸ ਕਲਾ ਨੂੰ ਪੂਰਾ ਪਸੰਦ ਕਰਨਗੇ ਤੇ ਤੁਹਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਪੰਜਾਬੀ ਸਾਡੇ ਰਹਿੰਦੇ ਆ, ਉਹਨਾਂ ਤੱਕ ਤੁਹਾਡੀ ਇਸ ਕਲਾ ਨੂੰ ਜ਼ਰੂਰ ਪਹੁੰਚਾਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਮੈਂ ਇੱਕ ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਖਾਸ ਕਰਕੇ ਜਿਹੜੇ ਬੱਚੇ ਪੜ੍ਹਦੇ ਆ ਜਾਂ ਇਸ ਕਲਾ ਨਾਲ ਸੰਬੰਧ ਰੱਖਦੇ ਆ, ਰੁਚੀਆਂ ਰੱਖਦੇ ਇਸ ਪਾਸੇ, ਵੀ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਵੀ ਕੰਮ ਕੋਈ ਔਖਾ ਨਹੀਂ, ਕੰਮ ਉਹੀ ਹੁੰਦਾ ਹੈ, ਅੱਖਰ ਉਹੀ ਲਿਖਣਾ ਹੈ, ਲੇਕਿਨ ਉਹਨੂੰ ਲਿਖਣ ਦੇ ਢੰਗ ਅਤੇ ਤਰੀਕੇ 'ਚ ਫਰਕ ਹੁੰਦਾ ਬਸ।
ਹੂੰ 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 ਢੰਗ, ਯੈਸ ਯੈਸ ਯੈਸ।
ਉਹ ਤੁਸੀਂ ਆਪਣੇ ਆਪ 'ਚ ਸ਼ਾਮਿਲ ਕਰ ਲਓ ਤਾਂ ਤੁਸੀਂ ਵੀ ਅੱਖਰਕਾਰ, ਬਹੁਤ ਵੱਡੇ ਅੱਖਰਕਾਰ ਬਣ ਸਕਦੇ ਹੋ।
ਬਣ ਸਕਦੇ ਹਾਂ।
ਹਾਂਜੀ
ਸੋ ਸੁੰਦਰ ਲਿਖਾਈ ਦੇ ਵਿੱਚ ਲਿਖੀ ਗਈ ਗੱਲ ਦਾ ਵਜ਼ਨ ਹੀ ਵੱਧ ਜਾਂਦਾ ਜੀ, ਠੀਕ ਹੈ ਨਾ?
ਹਾਂਜੀ, ਬਿਲਕੁਲ ਜੀ, ਹਾਂਜੀ।
ਹਾਂ, ਸੋ ਬਹੁਤ ਬਹੁਤ ਧੰਨਵਾਦ ਜੀ, thank you,
ਬਹੁਤ ਧੰਨਵਾਦ ਜੀ ਲੂੰਬਾ ਸਾਹਿਬ ਜੀ, ਤੁਹਾਡਾ ਬਹੁਤ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਤੁਹਾਡੇ ਕੈਮਰਾਮੈਨ ਸਾਹਿਬ ਜੀ ਦਾ ਬਹੁਤ ਧੰਨਵਾਦ, ਸਾਰੇ ਆਇਆਂ ਦਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ।